ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲਬਾਤ ਕਰਨੀ ਹੈ ਜਿਹੜੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਆਦੀ ਹੋ ਚੁੱਕੇ ਨੇ, ਉਹਨਾਂ ਨੂੰ ਇੱਕ ਬੇਨਤੀ ਹੈ ਵੀ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਜੇ ਗਲਤੀ ਹੋ ਗਈ ਹੈ ਤਾਂ ਉਸ ਗਲਤੀ ਨੂੰ ਸੁਧਾਰਿਆ ਜਾ ਸਕਦਾ। ਨਸ਼ੇ ਦਾ ਖਹਿੜਾ ਛੱਡੋ, ਕੋਈ ਕਾਰੋਬਾਰ ਕਰੋ, ਆਪਣੇ ਪੈਰਾਂ ਸਿਰ ਖੜ੍ਹੇ ਹੋ ਕੇ ਆਪਣੇ ਮਾਂ-ਬਾਪ ਦਾ ਸਹਾਰਾ ਬਣੋ। ਸੰਸਾਰ 'ਤੇ ਜਿਹੜਾ ਵੀ ਮਨੁੱਖ ਆਇਆ, ਉਹਨੇ ਆਪਣੀ ਜ਼ਿੰਦਗੀ ਵਿੱਚ ਕੁਝ ਕਰਨਾ ਹੈ। ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੇ ਪੇਰੈਂਟਸ ਮਾਪੇ ਇਹ ਚਾਹੁੰਦੇ ਨੇ ਕਿ ਸਾਡੇ ਬੱਚੇ ਨਸ਼ਿਆਂ ਤੋਂ ਬਚਣ, ਸਾਡੇ ਬੱਚੇ ਵਧੀਆ ਵਧੀਆ ਜੋਬਾਂ 'ਤੇ ਜਾਣ, ਸਾਡਾ ਨਾਮ ਰੋਸ਼ਨ ਕਰਨ, ਸਭ ਤੋਂ ਪਹਿਲਾਂ ਉਹਨਾਂ ਨੂੰ ਇੱਕ ਕੰਮ ਕਰਨਾ ਪੈਣਾ। ਜਿਹੜੇ ਆ ਧਰਨੇ ਅੰਦੋਲਨਾਂ ਦੇ ਵਿੱਚ, ਇਕੱਠਾਂ ਦੇ ਵਿੱਚ ਬੱਚੇ ਜਾਂਦੇ ਨੇ, ਨੌਜਵਾਨ ਜਾਂਦੇ ਨੇ, ਉਹਨਾਂ ਦਾ ਭਵਿੱਖ ਹਮੇਸ਼ਾ ਹੀ ਖਤਰੇ ਵਿੱਚ ਹੈ ਅਤੇ ਖਤਰੇ ਵਿੱਚ ਰਹੂਗਾ। ਉਦਾਹਰਨਾਂ ਬੜੀਆਂ ਸਾਫ਼ ਅਤੇ ਸਿੱਧੀਆਂ ਤੁਹਾਨੂੰ ਮਿਲਣਗੀਆਂ। ਜਦੋਂ ਅਸੀਂ ਇਹ ਢੰਡੋਰਾ ਪਿੱਟਦੇ ਹਾਂ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ, ਇੱਥੇ ਕੋਈ ਕੰਮ ਧੰਦਾ ਨਹੀਂ, ਤਾਂ ਜਿਹੜੇ ਬਿਹਾਰ ਤੋਂ, ਯੂਪੀ ਤੋਂ ਮਜ਼ਦੂਰ ਆਉਂਦੇ ਨੇ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਉਹ ਭਈਏ ਨੇ, ਉਹ ਬੜੇ ਖੁਸ਼ ਨੇ ਇੱਥੇ। ਉਹ ਸਬਜ਼ੀ ਦੀਆਂ ਰੇਹੜੀਆਂ, ਫਰੂਟਾਂ ਦੀਆਂ ਰੇਹੜੀਆਂ ਜਾਂ ਗੋਲ ਗੱਪੇ, ਹੋਰ ਖਾਣ ਪੀਣ ਵਾਲਾ ਜਿਹੜਾ ਸਮਾਨ ਹੈ, ਉਹ ਵੇਚਦੇ ਨੇ। ਤਕਰੀਬਨ ਦੋ ਹਜ਼ਾਰ ਪੰਦਰਾਂ ਸੌ ਦਿਹਾੜੀ ਪਾ ਕੇ ਆਪਣੇ ਘਰ ਵਿੱਚ ਜਾਂਦੇ ਆ। ਉਹਨਾਂ ਦੇ ਬੱਚੇ ਵਧੀਆ ਸਕੂਲਾਂ ਵਿੱਚ ਪੜ੍ਹ ਰਹੇ ਨੇ, ਆਈ ਪੀ ਐਸ ਆਫੀਸਰ ਉਹ ਆਪਣੇ ਬੱਚਿਆਂ ਨੂੰ ਬਣਾ ਰਹੇ ਨੇ। ਅਤੇ ਅਸੀਂ ਕਿਉਂ ਕਹਿੰਦੇ ਹਾਂ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ, ਸਾਡੇ ਬੱਚਿਆਂ ਨੂੰ ਕੰਮ ਨਹੀਂ ਮਿਲਦਾ? ਕੁਝ ਕਰਨਾ ਪੈਣਾ, ਵਿਹਲੇ ਬਹਿ ਕੇ ਨਹੀਂ। ਇੱਕ ਬੇਨਤੀ ਨਾਲ ਹੀ ਹੋਰ ਕਰ ਦਿੰਦਾ, ਜਿਹੜੇ ਇਹ ਨਸ਼ਾ ਛਡਾਊ ਕੇਂਦਰ ਸੰਸਥਾਵਾਂ ਖੋਲ੍ਹ ਕੇ ਬੈਠੇ ਨੇ, ਇਹਨਾਂ ਦਾ ਇੱਕ ਧੰਦਾ ਹੈ, ਇਹਨਾਂ ਦਾ ਇੱਕ ਰੋਜ਼ਗਾਰ ਹੈ।
ਕਿਸੇ ਨੂੰ ਕੋਈ ਨਸ਼ੇ ਤੋਂ ਦੂਰ ਨਹੀਂ ਕਰ ਸਕਦਾ, ਕਿਸੇ ਦਾ ਕੋਈ ਨਸ਼ਾ ਨਹੀਂ ਛਡਾ ਸਕਦਾ। ਇੱਥੇ ਬੜੀਆਂ ਮੂਵਮੈਂਟਾਂ, ਲਹਿਰਾਂ ਚੱਲੀਆਂ ਜਿਨ੍ਹਾਂ ਨੇ ਇਹ ਢੋਂਗ ਰਚੇ ਕਿ ਅੰਮ੍ਰਿਤ ਛਕਾ ਕੇ ਅਸੀਂ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਾਂਗੇ, ਬੇਰੁਜ਼ਗਾਰੀ ਦੂਰ ਹੋ ਜਾਊ। ਇਹ ਸਭ ਕੁਝ ਨਾਟਕ ਚੇਟਕ ਢੋਂਗ ਸੀ। ਉਹ ਬੰਦੇ ਵਪਾਰੀ ਸੀ, ਬਿਜ਼ਨਸਮੈਨ ਸੀ, ਕਰੋੜਾਂ ਰੁਪਏ ਉਹਨਾਂ ਨੇ ਇਕੱਠਾ ਕਰ ਲਿਆ। ਸਾਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ, ਆਪਣੇ ਪਰਿਵਾਰ ਵੱਲ ਦੇਖਣ ਦੀ ਲੋੜ ਹੈ। ਜਦੋਂ ਤੁਸੀਂ ਵਧੀਆ ਗੁਆਂਢ ਦੀ ਗੱਲ ਕਰਦੇ ਹੋ, ਉਦੋਂ ਇਹ ਗੱਲ ਸਾਨੂੰ ਚੇਤੇ ਰੱਖਣ ਦੀ ਲੋੜ ਹੈ। ਗੁਆਂਢੀ ਉਹ ਹੁੰਦਾ ਜਿਹੜਾ ਗੁਆਂਢੀ ਦੇ ਮੁਸੀਬਤ ਵੇਲੇ ਕੰਮ ਆਵੇ। ਗੁਆਂਢੀ ਭੁੱਖਾ ਬੈਠਾ, ਜੇ ਗੁਆਂਢੀ ਦੋ ਵਕਤ ਦੀ ਆਪਣੇ ਗੁਆਂਢੀ ਨੂੰ ਰੋਟੀ ਦੀ ਹੈਲਪ ਕਰਦੇ, ਅਸਲ ਵਿੱਚ ਗੁਆਂਢੀ ਉਹ ਹੁੰਦਾ ਹੈ। ਅਤੇ ਉਹ ਵੀ ਇੱਥੇ ਗੁਆਂਢੀ ਹੈਗੇ ਨੇ ਜਿਹੜੇ ਜੇ ਗੁਆਂਢੀ ਦੀ ਕੁੜੀ ਘਰੋਂ ਚਲੀ ਜਾਵੇ, ਇਹਦੇ ਅਰਥ ਤੁਸੀਂ ਸਮਝਦੇ ਹੋ, ਉਦੋਂ ਤਾੜੀਆਂ ਮਾਰਦੇ ਨੇ, ਉਦੋਂ ਖੁਸ਼ ਹੁੰਦੇ ਹੈ ਅਤੇ ਉਹਦੇ ਬਾਰੇ ਬਿੜਕਾਂ ਵੀ ਰੱਖਦੇ ਨੇ ਕਿ ਗੁਆਂਢੀ ਦੇ ਘਰ ਵਿੱਚ ਕੀ ਹੋਇਆ। ਪਰ ਜੇ ਗੁਆਂਢੀ ਭੁੱਖਾ ਬੈਠਾ ਹੋਵੇ, ਉਹਦੀ ਕੁੜੀ ਬਿਮਾਰ ਹੋਵੇ, ਕੋਈ ਪ੍ਰੋਬਲਮ ਹੋਵੇ, ਉਦੋਂ ਕੋਈ ਬੰਦਾ ਚੇਤੇ ਨਹੀਂ ਕਰਦਾ। ਇੱਥੇ ਲੋੜ ਹੈ ਕਿ ਅਸੀਂ ਕਿਸੇ ਦਾ ਠੇਕਾ ਨਾ ਲਈਏ, ਕਿਸੇ ਦੀਆਂ ਜ਼ਿੰਮੇਵਾਰੀਆਂ ਆਪਣੇ ਸਿਰ 'ਤੇ ਨਾ ਚੁੱਕੀਏ, ਕੇਵਲ ਆਪਣੇ ਪਰਿਵਾਰ ਲਈ ਜ਼ਿੰਮੇਵਾਰ ਹੋਈਏ। ਜੇ ਕੁਝ ਕਰਨਾ ਹੈ ਤਾਂ ਆਪਣੇ ਪਰਿਵਾਰ ਲਈ ਕਰੀਏ। ਇੱਕ ਬੇਨਤੀ ਹੋਰ ਕਰਨੀ ਹੈ, ਥੋੜ੍ਹਾ ਜਿਹਾ ਇਹਨੂੰ ਗਹਿਰਾਈ ਦੇ ਨਾਲ ਸਮਝਿਓ। ਜਿਹੜੇ ਬੱਚੇ ਨਸ਼ਿਆਂ ਦੀ ਦਲਦਲ ਵਿੱਚ ਧੱਸ ਚੁੱਕੇ ਨੇ, ਉਹਨਾਂ ਨੂੰ ਅਸੀਂ ਅਪੀਲ ਤੇ ਕਰ ਸਕਦੇ ਹਾਂ, ਸਮਝਾ ਤੇ ਸਕਦੇ ਹਾਂ ਕਿ ਤੁਸੀਂ ਵਾਪਸ ਆ ਜਾਓ, ਜ਼ਿੰਦਗੀ ਬੜੀ ਕੀਮਤੀ ਹੈ, ਦੁਬਾਰਾ ਨਹੀਂ ਮਿਲਦੀ। ਪਰ ਉਹਨਾਂ 'ਤੇ ਭਰੋਸਾ ਨਹੀਂ, ਯਕੀਨ ਨਹੀਂ ਕਿ ਉਹ ਵਾਪਸ ਆ ਸਕਦੇ ਆ। ਹਾਂ, ਇੱਕ ਕੰਮ ਤੁਸੀਂ ਕਰ ਸਕਦੇ ਹੋ। ਤੁਹਾਡਾ ਬੱਚਾ ਅੱਜ ਚਾਰ ਪੰਜ ਸਾਲ ਦਾ ਹੈ, ਤੁਸੀਂ ਉਹਨੂੰ ਸਕੂਲ ਦੇ ਵਿੱਚ ਪੜ੍ਹਨੇ ਪਾਇਆ। ਜਦੋਂ ਉਹ ਬੱਚਾ ਚੌਥੀ ਪੰਜਵੀਂ ਜਮਾਤ ਵਿੱਚ ਚਲਾ ਜਾਏਗਾ, ਉਹਦੀ ਉਮਰ ਦਸ ਗਿਆਰਾਂ ਸਾਲ ਦੀ ਹੋ ਜਾਣੀ ਹੈ।
ਅਤੇ ਜਦੋਂ ਉਹ ਚੌਦਾਂ ਕੁ ਸਾਲ ਦਾ ਹੁੰਦਾ, ਤਕਰੀਬਨ ਉਹ ਬੱਚਾ ਦਸਵੀਂ ਕਰ ਜਾਂਦਾ ਹੈ, ਯਾਨੀ ਕਿ ਦਸ ਪੜ੍ਹ ਜਾਂਦਾ ਹੈ। ਅਤੇ ਉਦੋਂ ਬਾਅਦ ਉਸ ਬੱਚੇ ਨੂੰ ਚੌਦਾਂ ਪੰਦਰਾਂ ਸਾਲ ਦੇ ਨੂੰ ਥੋੜ੍ਹਾ ਬਹੁਤਾ ਕੰਮ ਕਰਨ ਦੀ ਆਦਤ ਪਾ ਦਿਓ, ਉਹਨੂੰ ਕਿਸੇ ਪ੍ਰਾਈਵੇਟ ਕੰਮ 'ਤੇ ਲਾ ਦਿਓ। ਉਹ ਬੱਚੇ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਵੇ, ਉਹਦੇ ਆਪਣੇ ਮਾਂ ਪਿਓ ਲਈ, ਆਪਣੇ ਪਰਿਵਾਰ ਲਈ ਫਰਜ਼ ਕੀ ਨੇ ਉਹਨੂੰ ਸਮਝ ਆ ਜਾਏ। ਅਤੇ ਜਿਹੜੇ ਚਾਰ ਪੰਜ ਸਾਲ ਦੇ ਬੱਚੇ ਨੇ, ਤੁਸੀਂ ਉਹਨਾਂ ਦੇ ਹੁਣੇ ਤੋਂ ਛਿੱਤਰ ਫੇਰਨਾ ਸ਼ੁਰੂ ਕਰ ਲਓ। ਇਹ ਡਾਂਟ ਹੁੰਦੀ ਹੈ ਪਿਆਰ ਦੇ ਵਿੱਚ, ਉਹਨੂੰ ਆਪਣੇ ਵੱਸ ਵਿੱਚ, ਕੰਟਰੋਲ ਵਿੱਚ ਰੱਖ ਸਕਦੇ ਹੋ ਅਤੇ ਤੁਸੀਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਬਚਾ ਸਕਦੇ ਹੋ, ਨਸ਼ਿਆਂ ਤੋਂ ਦੂਰ ਰੱਖ ਸਕਦੇ ਹੋ ਚੰਗੀ ਸਿੱਖਿਆ ਦੇ ਕੇ। ਅਤੇ ਆਪਣੇ ਬੱਚਿਆਂ ਨੂੰ ਟਾਈਮ ਦੇਣਾ ਪਰਿਵਾਰ ਲਈ ਜ਼ਰੂਰੀ ਹੁੰਦਾ ਹੈ। ਆਉਣ ਵਾਲਾ ਭਵਿੱਖ ਨੇ ਤੁਹਾਡੇ ਲਈ। ਪਰ ਜੇ ਤੁਸੀਂ ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ ਕੇਅਰ ਖੁਦ ਨਹੀਂ ਕਰਦੇ, ਤੁਸੀਂ ਸਮਝੋਗੇ ਕਿ ਸਾਡੇ ਬੱਚੇ ਜੇ ਨਸ਼ਿਆਂ 'ਤੇ ਲੱਗ ਗਏ ਤਾਂ ਕੋਈ ਦੂਸਰਾ ਹੋਸਪਿਟਲ ਬਣਾਵੇ, ਕੋਈ ਨਸ਼ਾ ਛੁਡਾਊ ਕੇਂਦਰ ਬਣੇ, ਇਹ ਸਾਡੇ ਲਈ ਬਹੁਤ ਵੱਡੀ ਗਲਤਫਹਿਮੀ ਹੈ। ਇੱਕ ਉਦਾਹਰਨ ਦੇਣੀ ਹੈ, ਜਦੋਂ ਕਿਤੇ ਬਿਰਧ ਆਸ਼ਰਮ ਬਣਦੇ ਨੇ ਨਾ, ਉਦੋਂ ਸਾਨੂੰ ਖੁਸ਼ ਨਹੀਂ ਹੋਣਾ ਚਾਹੀਦਾ। ਸਾਨੂੰ ਉਦੋਂ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਹੈ ਕਿ ਉਹਨਾਂ ਬਿਰਧ ਆਸ਼ਰਮਾਂ ਦੇ ਵਿੱਚ ਜਾਣਾ ਕਿਹਨੇ ਹੈ। ਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਮਾਂ-ਬਾਪ ਸਾਡੇ ਹੁੰਦਿਆਂ ਹੋਇਆਂ ਬਿਰਧ ਆਸ਼ਰਮ ਦੇ ਵਿੱਚ ਜਾਣ? ਇਹ ਲਾਹਨਤ ਨਹੀਂ ਸਾਡੇ 'ਤੇ? ਬਿਰਧ ਆਸ਼ਰਮ ਉਹਨਾਂ ਲੋਕਾਂ ਲਈ ਹੁੰਦੇ ਨੇ ਜਿਨ੍ਹਾਂ ਦਾ ਕੋਈ ਅੱਗੇ ਪਿੱਛੇ ਧੀ ਪੁੱਤ ਕੋਈ ਹੁੰਦਾ ਨਹੀਂ। ਜਿਨ੍ਹਾਂ ਦੇ ਧੀ ਪੁੱਤ ਹੁੰਦੇ ਨੇ, ਉਹਨਾਂ ਦੇ ਮਾਂ-ਬਾਪ ਬਿਰਧ ਆਸ਼ਰਮ ਦੇ ਵਿੱਚ ਜਾਣ, ਇਹ ਲੱਖ ਲਾਹਨਤ ਹੈ। ਮੇਰਾ ਕਹਿਣ ਦਾ ਭਾਵ ਅੱਜ ਦੀ ਇਸ ਵੀਡੀਓ ਵਿੱਚ ਇਹ ਹੈਗਾ ਕਿ ਤੁਸੀਂ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਚੱਕੋ, ਆਪਣੇ ਬੱਚਿਆਂ ਨੂੰ ਵਧੀਆ ਤਾਲੀਮ ਦਿਓ, ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਚੁੱਕੋ। ਕਿਸੇ ਦਾ ਠੇਕਾ ਨਹੀਂ ਕਿਸੇ ਨੂੰ ਲਿਆ। ਜੇ ਹਰੇਕ ਬੰਦਾ ਇਹ ਸੋਚੇ ਕਿ ਮੈਂ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਚੱਕਣੀ ਹੈ, ਨਾ ਇੱਥੇ ਬੇਰੁਜ਼ਗਾਰੀ ਅਤੇ ਨਾ ਇੱਥੇ ਨਸ਼ੇ ਅਤੇ ਨਾ ਹੀ ਇੱਥੇ ਕੋਈ ਭੁੱਖਾ ਮਰੇਗਾ ਅਤੇ ਨਾ ਹੀ ਇੱਥੇ ਕਿਸੇ ਨੂੰ ਧਰਨੇ ਲਾਉਣ ਦੀ ਲੋੜ ਹੈ। ਜਿਹੜੇ ਧਰਨੇ ਲਾਉਂਦੇ ਨੇ, ਜਿਹੜੇ ਨਸ਼ੇ ਛੁਡਾਊ ਕੇਂਦਰ ਬਣਾਈ ਬੈਠੇ ਨੇ, ਐਨ ਜੀ ਓ ਚਲਾਈ ਬੈਠੇ ਨੇ, ਇਹਨਾਂ ਦੇ ਧੰਦੇ ਨੇ। ਇੱਕ ਹੋਰ ਗੱਲ ਕਹਿਣੀ ਹੈ, ਸਾਨੂੰ ਅੱਜ ਜਿਹੜਾ ਬਹੁਤਾ ਦੁੱਖ ਹੈ, ਮੁਸੀਬਤ ਹੈ, ਉਹ ਆਪਣੇ ਦੁੱਖਾਂ ਕਰਕੇ ਨਹੀਂ। ਮਨੁੱਖ ਨੂੰ ਜਿਹੜੀ ਪ੍ਰੋਬਲਮ ਅੱਜ ਹੈਗੀ ਹੈ, ਉਹ ਆਪਣੇ ਦੁੱਖਾਂ ਕਰਕੇ ਜਾਂ ਆਪਣੀ ਮੁਸੀਬਤ ਕਰਕੇ ਨਹੀਂ, ਉਹ ਦੂਸਰੇ ਦੇ ਸੁੱਖਾਂ ਕਰਕੇ ਹੈ। ਜਦੋਂ ਦੂਸਰਾ ਸਾਡੇ ਤੋਂ ਦੂਰ ਕੋਈ ਸੁਖੀ ਵਸਦਾ, ਸਾਨੂੰ ਪ੍ਰੋਬਲਮ ਉਹਦੇ ਤੋਂ ਹੈ। ਅੱਜ ਇਹ ਦੁਨੀਆ ਦੇ ਵਿੱਚ ਉਹ ਵਪਾਰੀ ਨੇ ਜਿਹੜੇ ਕਿਸੇ ਦੇ ਦੁੱਖਾਂ ਦੇ ਵਿੱਚੋਂ ਸੁੱਖ ਲੱਭਦੇ ਨੇ। ਇਹ ਸੱਚਾਈ ਹੈ। ਸਾਡੀ ਜ਼ਿੰਦਗੀ ਦੇ ਆਪਣੇ ਦੁੱਖ ਨੇ ਤੇ ਆਪਣੇ ਹੀ ਸੁੱਖ ਨੇ, ਇਹ ਸਾਨੂੰ ਵਿਸ਼ਵਾਸ ਹੋਣਾ ਚਾਹੀਦਾ। ਦੁੱਖ ਕਿਉਂ ਆਉਂਦੇ ਨੇ ਤੇ ਸੁੱਖ ਕਿਵੇਂ ਆਉਂਦੇ ਨੇ? ਗੁਰੂ ਪਾਤਸ਼ਾਹ ਕਹਿੰਦੇ, ਦੁੱਖ ਪਰਹਰ ਸੁੱਖ ਘਰ ਲੈ ਜਾਏ। ਜਦੋਂ ਤੁਸੀਂ ਆਪਣੇ ਦੁੱਖਾਂ ਦਾ ਕਾਰਨ ਸਮਝੋਗੇ, ਫਿਰ ਤੁਹਾਡੇ ਘਰ ਵਿੱਚ ਸੁੱਖ ਆਉਣਗੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ। ਅਸੀਂ ਆਪਣੀ ਜ਼ਿੰਦਗੀ ਨੂੰ ਵੇਖੀਏ, ਸਾਡੀ ਜ਼ਿੰਦਗੀ ਕੀ ਹੈ। ਅਸੀਂ ਆਪਣੀ ਜ਼ਿੰਦਗੀ ਆਪਣੇ ਸਹਾਰੇ ਤੇ ਜੀਣ ਦੀ ਕੋਸ਼ਿਸ਼ ਕਰੀਏ, ਦੂਸਰੇ ਦੇ ਸਹਾਰੇ ਤੇ ਆਪਣੀ ਜ਼ਿੰਦਗੀ ਜੀਣ ਦਾ ਕੋਈ ਫਾਇਦਾ ਨਹੀਂ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਅਸੀਂ ਬੜਾ ਰੌਲਾ ਪਾਇਆ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ, ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਹੈ। ਨਹੀਂ, ਇਹ ਸਾਡੀ ਗਲਤ ਫਹਿਮੀ ਹੈ, ਸਾਡੀ ਸੋਚ ਉੱਥੇ ਖੜ੍ਹੀ ਹੈ। ਅਸੀਂ ਸੋਚਣਾ ਕਿ ਅਸੀਂ ਕੀ ਕਰਨਾ ਚਾਹੁੰਦੇ ਹਾਂ। ਕੋਈ ਮਨੁੱਖ ਚਾਹੁੰਦਾ ਕਿ ਮੈਂ ਜ਼ਹਿਰ ਪੀਵਾਂ, ਜ਼ਹਿਰ ਖਾਵਾਂ? ਕੋਈ ਨਹੀਂ ਚਾਹੁੰਦਾ। ਫਿਰ ਸਾਨੂੰ ਇਹ ਗਲਤਫਹਿਮੀ ਕਿਵੇਂ ਹੋ ਗਈ ਕਿ ਅਸੀਂ ਨਸ਼ੇ ਕਰਨੇ ਨੇ? ਜੇ ਕੋਈ ਨਸ਼ੇ ਕਰਦਾ, ਉਹ ਨਸ਼ੇ ਛੱਡ ਨਹੀਂ ਸਕਦਾ। ਇਹ ਗਲਤਫਹਿਮੀ ਕਿਉਂ ਪਾਲੀ ਹੈ ਅਸੀਂ? ਕਿਸੇ ਦਾ ਸਹਾਰਾ ਲੈਣ ਦੀ ਲੋੜ ਨਹੀਂ। ਹਰੇਕ ਪਰਿਵਾਰ ਨੂੰ ਲੋੜ ਹੈ ਕਿ ਆਪਣੇ ਬੱਚਿਆਂ ਨੂੰ ਵਧੀਆ ਤਾਲੀਮ ਦੇਵੇ, ਆਪਣੇ ਬੱਚਿਆਂ ਲਈ ਜ਼ਿੰਮੇਵਾਰ ਹੋਵੇ, ਉਹ ਜ਼ਿੰਮੇਵਾਰੀ ਸਮਝੇ ਕਿ ਮੈਂ ਆਪਣੇ ਬੱਚਿਆਂ ਲਈ ਕੀ ਕਰਨਾ। ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਤੁਹਾਡਾ ਪਰਿਵਾਰ ਭੁੱਖਾ ਮਰੇ, ਤੁਹਾਡੇ ਪਰਿਵਾਰ ਵਿੱਚ ਕੋਈ ਮੁਸੀਬਤ ਹੋਵੇ। ਅਸੀਂ ਚਾਹੁੰਦੇ ਹਾਂ ਕਿ ਸਾਡੇ ਘਰ ਵਿੱਚ ਖੁਸ਼ੀਆਂ ਕੋਈ ਹੋਰ ਲੈ ਕੇ ਆਵੇ, ਸਾਡੇ ਘਰ ਦੀਆਂ ਪ੍ਰੋਬਲਮਾਂ ਜਿਹੜੀਆਂ ਨੇ ਉਹ ਕੋਈ ਹੋਰ ਦੂਰ ਕਰੇ। ਅਸੀਂ ਇਹ ਚਾਹੁੰਦੇ ਹਾਂ। ਅਸੀਂ ਇਹ ਕਿਉਂ ਨਹੀਂ ਚਾਹੁੰਦੇ ਕਿ ਸਾਡੀ ਪ੍ਰੋਬਲਮ ਹੈ ਅਸੀਂ ਆਪ ਦੂਰ ਕਰੀਏ? ਕਿਸੇ ਤੇ ਕਿਉਂ ਡਿਪੈਂਡ ਹੁੰਦੇ ਹਾਂ? ਆਪਣੇ ਬੱਚਿਆਂ ਨੂੰ ਸੰਭਾਲੋ, ਆਪਣੇ ਪਰਿਵਾਰ ਦੀ ਕੇਅਰ ਕਰੋ। ਆਹ ਧਰਨਿਆਂ ਵਿੱਚ, ਇਕੱਠਾਂ ਵਿੱਚ ਜਾਣਾ ਛੱਡੀਏ ਅਤੇ ਆਪਣੇ ਪਰਿਵਾਰ ਲਈ ਬਹੁਤਾ ਨਹੀਂ, ਜੇ ਕੋਈ ਮਜ਼ਦੂਰ ਭਰਾ ਮੇਰੀ ਗੱਲ ਸੁਣਦਾ, ਕਿਸੇ ਦੇ ਡਿਪੈਂਡ ਹੋਣ ਦੀ ਲੋੜ ਨਹੀਂ। ਪੱਚੀ ਤੀਹ ਹਜ਼ਾਰ ਦਾ ਕਾਰੋਬਾਰ ਇੱਕ ਮਹੀਨੇ ਵਿੱਚ ਆਪਣੇ ਪਰਿਵਾਰ ਲਈ ਕਰੋ ਅਤੇ ਆਜ਼ਾਦ ਜ਼ਿੰਦਗੀ ਜੀ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।